ਕਿ ਗਰੀਬ ਨੂੰ ਧੀ ਨੂੰ ਜੰਮਦਿਆਂ ਡਰ ਨਾ ਲੱਗੇ, ਗਰੀਬ ਦੇ ਬੋਝ ਨਾ ਬਣੇ ਕਿ ਯਾਰ ਧੀ ਜੰਮਤੀ, ਇਹਨੂੰ ਮਾਰ ਨਾ ਦਈਏ ਕੁੱਖ ਦੇ ਵਿੱਚ। ਉਹਨੂੰ ਡਰ ਨਾ ਲੱਗੇ ਵੀ ਕੱਲ੍ਹ ਨੂੰ ਕਿਤੇ ਮੈਨੂੰ ਵੀ ਇੰਨਾ ਵੱਡਾ ਨਾ ਕਰਨਾ ਪਵੇ। ਤੇ ਸੱਚ ਜਾਣਿਓ, ਆ ਜਿਹੜਾ ਕਾਰਜ ਕਰਨਾ ਏ, ਭਾਵੇਂ ਬੇਅੰਤ ਗੁਰਸਿੱਖਾਂ ਨੇ ਮਦਦ ਕਰਨੀ ਏ, ਪਰ ਫਿਰ ਵੀ ਇਸ ਪਰਿਵਾਰ ਨੇ ਕੁਝ ਨਾ ਕੁਝ ਕਰਜ਼ੇ ਥੱਲੇ ਆ ਜਾਣਾ, ਬਿਨਾਂ ਵਜ੍ਹਾ ਆ ਜਾਣਾ। ਗੁਰੂ ਨਾਨਕ ਦੀ ਮਰਿਆਦਾ ਏ ਕਿ ਤੂੰ ਕਰਜ਼ੇ ਥੱਲੇ ਨਹੀਂ ਆਉਣਾ। ਤੈਨੂੰ ਜਿੰਨਾ ਨਾਨਕ ਨੇ ਦਿੱਤਾ ਏ ਉਹਦੇ ਵਿੱਚ ਸਾਰੇ ਕਾਰਜ ਕਰਨੇ ਨੇ। ਜਿਸ ਦਿਨ ਤੈਨੂੰ ਜਿਹੜਾ ਨਾਨਕ ਬਹੁਤਾ ਦਊਗਾ, ਤੂੰ ਗੁਆਂਢੀਆਂ ਦੀ ਬਾਂਹ ਫੜੀਂ, ਪਰ ਵਿਖਾਵਾ ਨਾ ਕਰੀਂ, ਪਖੰਡ ਨਾ ਕਰੀਂ। ਕਸੂਰ ਭਾਈ ਚਰਨਜੀਤ ਸਿੰਘ ਦਾ ਵੀ ਨਹੀਂ ਏ, ਕਿਤੇ ਅੰਦਰ ਖਾਤੇ ਸੂਖਸ਼ਮ ਹਉਮੈ ਦਾ ਭਾਵੇਂ ਹੋਵੇ, ਉਹ ਮੰਨਦੇ ਵੀ ਨੇ ਇਸ ਗੱਲ ਨੂੰ। ਇਹ ਗੁਣ ਉਹਨਾਂ ਦਾ ਸਾਨੂੰ ਸਭ ਤੋਂ ਪਿਆਰਾ ਏ ਕਿ ਕੋਈ ਬਾਤ ਕਹੀਏ ਨਾ ਕਿ ਭਾਈ ਸਾਹਿਬ ਆ ਗਲਤੀ ਹੋ ਗਈ, ਤੇ ਸੋਚ ਕੇ ਕਹਿਣਗੇ ਹਾਂ ਮੈਨੂੰ ਵੀ ਇਦਾਂ ਹੀ ਲੱਗਦਾ ਏ, ਹੋ ਗਈ ਹੋਣੀ। ਅੱਗੋਂ ਲੜ ਨਹੀਂ ਪੈਂਦੇ ਕਿਸੇ ਨਾਲ ਵੀ ਵੀ ਨਹੀਂ ਮੈਂ ਇਦਾਂ ਕੀਤੀ, ਤੂੰ ਵੱਡਾ ਸਿਆਣਾ ਆ ਗਿਆ। ਇਹ ਗੁਣ ਉਹਨਾਂ ਦਾ ਸਭ ਤੋਂ ਪਿਆਰਾ ਏ, ਗੁਰਸਿੱਖੀ ਦਾ ਗੁਣ। ਅਸੀਂ ਕਿਹਾ ਕਿ ਅਸੀਂ ਜ਼ਿਆਦਾ ਨਹੀਂ ਸੁਨੇਹੇ ਦੇ ਦਿੱਤੇ, ਗਲਤੀ ਕਰ ਲਈ। ਤੇ ਕਹਿਣ ਲੱਗੇ ਮੈਂ ਚਾਅ 'ਚ ਹੀ ਸਾਰਿਆਂ ਨੂੰ ਕਹਿ ਬੈਠਾ, ਵੰਡ ਬੈਠਾ, ਪਰ ਮੈਨੂੰ ਸਮਝ ਨਹੀਂ ਆਈ। ਕੁਝ ਕਸੂਰ ਜਿਹੜਾ ਏ ਨਾ ਪਰਿਵਾਰਾਂ ਦਾ ਵੀ ਹੁੰਦਾ, ਅਸੀਂ ਫਸੇ ਵੀ ਕਈ ਵਾਰਾਂ ਕਰਦੇ, ਪਰ ਸੱਚ ਜਾਣੀਏ ਜੇ ਗੁਰੂ ਨਾਨਕ ਤੋਂ ਸਿੱਖਿਆ ਹੋਵੇ, ਕੁੱਟ ਖਾ ਲੈਣੀ, ਝਿੜਕਾਂ ਖਾ ਲੈਣੀਆਂ, ਪਰ ਕਰਨੀ ਉਹ ਜੋ ਗੁਰੂ ਨਾਨਕ ਨੂੰ ਭਾਉਂਦੀ ਏ, ਤੇ ਫਿਰ ਅਸੀਂ ਗੁਰਮਤਿ ਤੋਂ ਨਹੀਂ ਡੋਲਦੇ। ਲੜਦੀ ਏ ਪਤਨੀ ਤੇ ਲੜੇ, ਤੇ ਜੇ ਗੁਰਸਿੱਖ ਹੋ ਕੇ ਅਸੀਂ ਵੀ ਇੰਨਾ ਅਡੰਬਰ ਰਚਣਾ ਏ, ਉਹਨੂੰ ਨੌਗੇ ਦੇ ਦਿਓ, ਉਹਨੂੰ ਨੌਗੇ ਦੇ ਦਿਓ, ਉਹਨੂੰ ਵੀ ਡੱਬਾ ਦੇ ਆਓ, ਉਹਨੂੰ ਵੀ ਕਾਰਡ ਦੇ ਆਓ, ਤੇ ਫਿਰ ਆਮ ਜਗਤ ਵਾਸਤੇ ਕੀ ਸਬਕ ਹੋਏਗਾ ਭਾਈ? ਜਿਹੜੇ ਨਗਰ 'ਚ ਅਸੀਂ ਪੜਾਅ ਕਰਦੇ ਨਾ, ਉੱਥੇ ਵੀ ਗੁਰਸਿੱਖ ਨੇ ਬੜੇ ਪਿਆਰੇ। ਉਹਨਾਂ ਨੇ ਸਿਰਫ ਧੀ ਰਾਣੀ ਦਾ ਆਨੰਦ ਕਾਰਜ ਕੀਤਾ ਤੇ ਇੱਕ ਹੀ ਗਲਤੀ ਕੀਤੀ ਸੀ ਕਿ ਜਿਹੜਾ ਲੰਗਰ ਏ ਗੁਰੂ ਮਹਾਰਾਜ ਨੂੰ ਭੋਗ ਲੱਗਾ, ਉਹ ਟੇਬਲਾਂ ਤੇ ਲਾਇਆ ਸੀ। ਤੇ ਅਸੀਂ ਉਹਨਾਂ ਨਾਲ ਨਾਰਾਜ਼ ਹੋ ਗਏ ਕਿ ਜਿਹੜਾ ਗੁਰੂ ਪਿਤਾ ਨੂੰ ਭੋਗ ਲੱਗ ਗਿਆ ਉਹ ਲੰਗਰ ਟੇਬਲਾਂ ਤੇ ਨਹੀਂ ਚਾਹੀਦਾ। ਵੈਸੇ ਤੇ ਸਾਨੂੰ ਘਰਾਂ 'ਚ ਵੀ ਇਹ ਰੀਤਾਂ ਬਣਾਉਣੀਆਂ ਚਾਹੀਦੀਆਂ ਥੱਲੇ ਬਹਿ ਕੇ ਖਾਣ ਦੀਆਂ, ਪਰ ਕਮ ਸੇ ਕਮ ਅਸੀਂ ਇੰਨਾ ਕੁ ਕਾਰਜ ਕਰੀਏ ਕਿ ਜਿਹੜਾ ਲੰਗਰ ਏ ਗੁਰੂ ਪਿਤਾ ਦਾ ਉਹ ਥੱਲੇ ਪੰਗਤਾਂ 'ਚ ਬਹਿ ਕੇ ਛਕੀਏ। ਉਹ ਪੰਗਤਾਂ ਦੀ ਮਰਿਆਦਾ ਇਹ ਨਹੀਂ ਤੁਸੀਂ ਬੂਟ ਵੀ ਪਾਈ ਫਿਰੋ, ਉੱਥੇ ਹੀ ਕੜਛੀਆਂ ਚਮਚੇ ਖੜਕਾਈ ਚੱਲੋ, ਇਹ ਮਰਿਆਦਾ ਨਹੀਂ ਹੈ ਭਾਈ। ਇਹਦੇ ਨਾਲ ਗੁਰੂ ਦੇ ਹੁਕਮ ਦੀ, ਗੁਰੂ ਦੀਆਂ ਚਲਾਈਆਂ ਰੀਤਾਂ ਦੀ ਤੋਹੀਨ ਹੈ।
ਕਈ ਜੀ ਕਹਿੰਦੇ ਨੇ ਉਦੋਂ ਟੇਬਲ ਨਹੀਂ ਸੀ, ਉਦੋਂ ਉਹ ਨਹੀਂ ਸੀ, ਪਰ ਸਤਿਗੁਰੂ ਉਦੋਂ ਮੰਜੀਆਂ ਵੀ ਸੀ, ਮੰਜੀਆਂ ਸੀ ਨਾ ਉਦੋਂ। ਤੇ ਸਤਿਗੁਰੂ ਦਾ ਹੁਕਮ ਵੀ ਏ ਕਿ ਖਟੀਆ ਪਰ ਬਹਿ ਕਬੂ ਨਾ ਖਾਵੇ, ਖਟੀਆ ਮੰਜੀ, ਖਟੀਆ ਤੇ ਬਹਿ ਕੇ ਨਾ ਖਾਵੇ, ਗੁਰਸਿੱਖ ਦੀ ਇਹ ਮਰਿਆਦਾ ਏ। ਜਦੋਂ ਅਸੀਂ ਗੁਰੂ ਦਾ ਹੁਕਮ ਨਹੀਂ ਨਾ ਮੰਨਦੇ ਤੇ ਸਾਨੂੰ ਬੜਿਆਂ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਅਸੀਂ ਨਾਰਾਜ਼ ਹੋ ਰਹੇ ਸੀ ਕੁਝ ਗੱਲਾਂ ਤੋਂ, ਉਹਨਾਂ ਗੁਰਸਿੱਖਾਂ ਨਾਲ ਵੀ ਨਾਰਾਜ਼ ਹੋਏ ਸੀ। ਉੱਥੇ ਵੀ ਆਈ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਪਈ ਸੀ ਵੀ ਪੂਰੀ ਗੁਰਮਤਿ ਏ, ਪਰ ਇੱਥੇ ਅਸੀਂ ਥਿੜਕ ਗਏ। ਤੇ ਤੁਸੀਂ ਵੀ ਕਿਤੇ ਇਹ ਨਾ ਹੋਵੇ ਕਿ ਤੁਸੀਂ ਵੀ ਕਹੋ ਫਲਾਣੇ ਬਾਬਿਆਂ ਨੇ ਕੀਤਾ ਤੇ ਅਸੀਂ ਵੀ ਮਗਰ ਉਦਾਂ ਹੀ ਕਰ ਲਈਏ। ਇਹ ਹੱਥ ਜੋੜ ਕੇ ਬੇਨਤੀ ਜੇ, ਇੰਨੇ ਕੁ ਕਰਮ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਿਓ ਤੇ ਬਾਕੀ ਜੋਦੜੀ ਕਰਿਓ। ਗੁਰੂ ਪਿਤਾ ਕੋ ਆਏ ਹੋ, ਮਨੁੱਖ ਇਹ ਨਾ ਭੁੱਲ ਜਾਂਦਾ ਏ ਜੇ ਜੀਵਨ ਕਮਾਇਆ ਹੋਵੇ। ਆਹ ਜਿਹੜਾ ਸਰੀਰ ਏ ਸਭ ਕੁਝ ਉਹਨੂੰ ਬਲਹਾਰੇ ਕਰਨ ਨੂੰ ਜੀਵੇ ਹੋਈਏ, ਉਹਦੇ ਤੋਂ ਬਲਹਾਰੇ ਜਾਣ ਨੂੰ ਜੀਵੇ ਹੋਈਏ, ਤੇ ਫਿਰ ਜਿਹੜਾ ਇਹ ਕਰਮ ਲੁਕਾਈ ਦੇ ਭਲੇ ਦਾ ਹੋਵੇ, ਉਹ ਰੀਤਾਂ ਹੋਣ ਸਾਡੇ ਕਰਮਾਂ ਚੋਂ, ਉਹ ਰੀਤਾਂ ਝਲਕਣ ਜਿਹੜੀਆਂ ਜਗਤ ਅਪਣਾਵੇ ਤੇ ਸੁਖੀ ਵਸੇ। ਜਿਵੇਂ ਸ਼ਰਾਬ ਪੀਣ ਵਾਲੇ ਜਿਹੜੇ ਨੇ ਨਾ, ਭਾਵੇਂ ਆਪਣੇ ਪੈਸਿਆਂ ਦੀ ਪੀਂਦੇ ਨੇ, ਪਰ ਰੀਤ ਗਲਤ ਚਲਾ ਰਹੇ ਨੇ। ਜਿਹੜੇ ਆ ਨਾਚ ਗਾਣੇ ਕਰਨ ਵਾਲੇ, ਡੀਜੇ ਲਾ ਲਾ ਕੇ ਨੱਚਣ ਵਾਲੇ, ਭਾਵੇਂ ਆਪਣੇ ਹੀ ਪੈਸੇ ਵਰਤ ਰਹੇ ਨੇ, ਪਰ ਬੱਚਿਆਂ ਨੂੰ ਗਲਤ ਪਾਸੇ ਪ੍ਰਭਾਵ ਦੇ ਰਹੇ ਨੇ। ਤੇ ਆ ਕੱਲ੍ਹ ਪਰਸੋਂ ਅਸੀਂ ਆਏ ਸੀ ਤੇ ਲੜੀਆਂ ਲੱਗ ਰਹੀਆਂ ਸੀ, ਤੇ ਅਸੀਂ ਪੁੱਛਿਆ ਗੁਰਸਿੱਖਾਂ ਨੂੰ ਕਿ ਤੁਸੀਂ ਖਸਮੋ ਕਿਤੇ ਵਿਆਹ ਤੇ ਨਹੀਂ ਕਰ ਦੇਣ ਲੱਗੇ ਕਿ ਆਨੰਦ ਕਾਰਜ ਨੂੰ ਵਿਆਹ ਬਣਾ ਦਿਓ ਰਲ ਮਿਲ ਕੇ। ਤੇ ਮਨਪ੍ਰੀਤ ਸਿੰਘ ਸਾਰੇ ਬੈਠੇ ਤੇ ਅਸੀਂ ਲੜਨ ਡੇ ਹਾਂ ਇਹਨਾਂ ਨਾਲ ਕਿ ਤੁਸੀਂ ਬੰਦੇ ਬਣ ਜਾਓ, ਨਹੀਂ ਤੇ ਸਾਨੂੰ ਲੱਗਦਾ ਜਿਹੜਾ ਤੁਹਾਡਾ ਧੜਾ ਜਿਹਾ ਨਾ ਤੁਸੀਂ ਬਣਾਇਆ ਪੰਜਾਂ ਸੱਤਾਂ ਜਾਣਿਆਂ ਨੇ, ਇਹਦੇ ਤੋਂ ਸਾਨੂੰ ਮਾਫੀ ਮੰਗਣੀ ਪੈਣੀ ਵੀ ਭਾਈ ਤੁਸੀਂ ਆਪਣੇ ਰਾਹ ਤੇ ਅਸੀਂ ਆਪਣੇ ਰਾਹ। ਪਰ ਬੱਚੇ ਕੀ ਨੇ, ਬੱਚਿਆਂ ਨੇ ਸਿੱਖਿਆ ਏ, ਰੀਤਾਂ ਚਲਾਈਆਂ ਨੇ ਸਮਾਜ ਨੇ, ਸਾਰੇ ਲੜੀਆਂ ਲਾਉਂਦੇ। ਉਹ ਵਿਚਾਰੇ ਗੁਰਸਿੱਖਾਂ ਦੀ ਵੀ ਬਿਪਤਾ ਬਣਦੀ ਕਿ ਪਾਪਾ ਸਾਰੇ ਲਾਉਂਦੇ ਅਸੀਂ ਵੀ ਲਾ ਦਈਏ। ਪਿਓ ਵਿਚਾਰਾ ਕਰੇ ਕੀ? ਜਾਂ ਤੇ ਆਪਣੇ ਸਮਾਜ ਦੀਆਂ ਰੀਤਾਂ ਨੂੰ ਗੁਰਮਤਿ ਦੀਆਂ ਰੀਤਾਂ ਬਣਾਓ। ਪਰ ਸੱਚ ਜਾਣਿਓ ਅਜੀ ਤੇ ਅਸੀਂ ਗੁਰੂ ਪਿਤਾ ਦੀ ਜਿਹੜੀ ਭਾਸ਼ਾ ਹੈ ਨਾ ਗੁਰਮੁਖੀ, ਜਿਹਦੇ 'ਚ ਬਾਣੀ ਲਿਖੀ ਏ, ਘਰ ਬੋਲਣੀ ਸ਼ੁਰੂ ਨਹੀਂ ਕੀਤੀ। ਆਪ ਜੀ ਨੂੰ ਸੰਥਿਆ ਦੀ ਕਿਉਂ ਲੋੜ ਪੈਂਦੀ ਏ? ਜਦੋਂ ਕੋਈ ਗਿਰਾਵਟ ਆਵੇ ਉਦੋਂ ਹੀ ਕਿਸੇ ਚੀਜ਼ ਦੀ ਲੋੜ ਪੈਂਦੀ ਏ ਨਾ। ਕਿਉਂ ਲੋੜ ਪੈਂਦੀ ਏ? ਕਿਉਂਕਿ ਤੁਸੀਂ ਬੱਚਿਆਂ ਨੂੰ ਨਹੀਂ ਸਿਖਾਉਂਦੇ। ਉਤੋਂ ਜਿਹੜੇ ਸਕੂਲਾਂ 'ਚ ਪੜ੍ਹਾਉਂਦੇ ਉਹ ਮੈਡਮਾਂ ਨੇ, ਉਹ ਚੱਚੇ ਨੂੰ ਚੀਚਾ, ਛੀਛਾ, ਜੀਜਾ ਕਰਕੇ ਹੀ ਸਿਖਾਉਂਦੀਆਂ ਨੇ। ਕਦੀ ਸਿਖਾਇਆ ਚੱਚਾ ਏ, ਛੱਛਾ, ਜੱਜਾ, ਝੱਜਾ? ਅਸਲੀ ਸ਼ਬਦ ਤੇ ਇਹ ਸੀ।
ਪਰ ਉਹ ਸਟਾਈਲ ਦੀਆਂ ਮਾਰੀਆਂ ਪਤਾ ਨਹੀਂ ਉਹਨਾਂ ਇਹ ਫੈਸ਼ਨ ਤੇ ਸਟਾਈਲ ਸਿੱਖਿਆ ਕਿੱਥੋਂ ਨੇ। ਉਹ ਪੰਦਰਾਂ ਪੰਦਰਾਂ ਸੌ ਦੋ ਦੋ ਹਜ਼ਾਰ ਤੇ ਪੜ੍ਹਾਉਣ ਲਾਓਗੇ ਤੇ ਇਹੋ ਕੁਝ ਕਰਨਗੀਆਂ। ਤੇ ਬਾਕੀ ਤੁਸੀਂ ਵੀ ਨਹੀਂ ਬੋਲਦੇ ਘਰ। ਤੁਸੀਂ ਕਦੀ ਦੋ ਲਾਵਾਂ ਜਿੱਥੇ ਆਉਂਦੀਆਂ ਉੱਥੇ ਦੋ ਲਾਵਾਂ ਬੋਲਦੇ ਹੋ? ਬੱਚੇ ਨੇ ਤੁਹਾਡੇ ਵੱਲ ਵੇਖ ਕੇ ਹੀ ਭਾਸ਼ਾ sikhi ਹੈ, ਉਹ ਕੀ ਕਰੇਗਾ? ਉਹ ਬੋਲੇਗਾ ਜੋ ਤੁਸੀਂ ਰੋਜ਼ ਬੋਲਦੇ ਹੋ। ਤੇ ਜੇ ਤੁਸੀਂ ਭੈਣ ਦੀਆਂ ਮਾਵਾਂ ਦੀਆਂ ਗਾਲਾਂ ਕੱਢਦੇ ਹੋ ਤੇ ਉਹ ਵੀ ਕੱਢੇਗਾ। ਪਰ ਇਸ ਕੰਮ 'ਚ ਅਸੀਂ ਬੜੀ ਤਰੱਕੀ ਕੀਤੀ ਏ, ਗਾਲਾਂ ਗੂਲਾਂ ਇੱਕ ਦੂਜੇ ਨੂੰ ਕੱਢਣ ਦੇ ਵਿੱਚ। sikhi ਨੂੰ ਭਾਈ ਕਮਾਇਆ ਜਾਂਦਾ ਏ। ਸਾਡਾ ਜਿਹੜਾ ਰੰਗ ਏ ਉਹ ਅੰਦਰੋਂ ਹੀ ਮਹਾ ਰੰਗ ਹੋਵੇ, ਸਮਰਪਿਤ ਹੋਈਏ ਗੁਰੂ ਨੂੰ, ਇੱਕ ਇੱਕ ਕਰਮ ਸਮਰਪਿਤ ਹੋਵੇ। ਇਸ ਚੀਜ਼ ਨੂੰ ਧਿਆਨ 'ਚ ਰੱਖਣਾ, ਆਪਣੇ ਹਰ ਕਰਮ ਨੂੰ ਖਾਲਸ ਕਰਨਾ। ਤੇ ਆਹ ਜਿਹੜੀ ਬੁੱਧ ਏ ਨਾ ਸੰਸਾਰ ਤੋਂ ਧਾਰਨ ਕੀਤੀ, ਇਹਨੂੰ ਸਮਝਾਉਣਾ ਕਿ ਗੁਰੂ ਦੇ ਹੋਈਏ ਤੇ ਬਚਾਂਗੇ, ਨਹੀਂ ਤੇ ਨਹੀਂ ਬਚਾਂਗੇ। ਜਿਹੜਾ ਜਿਹੜਾ ਗੁਰੂ ਦਾ ਨਹੀਂ ਨਾ ਹੋਇਆ, ਆਪ ਜੀ ਦੇ ਵਿਦਵਾਨ ਸੱਜਣ ਜਿਹੜੇ waheguru ਜਿਵੇਂ ਗੁਰੂ ਪਿਤਾ ਜੀਏ ਨੇ ਉੱਦਾਂ ਜੀਵਨ ਨੂੰ ਜੀਏ। ਜਿਵੇਂ ਸਤਿਗੁਰੂ ਸਤਿਗੁਰੂ ਨੂੰ ਨਾਵੇਂ ਪਾਤਸ਼ਾਹ ਨੂੰ ਬਾਬਾ ਬਕਾਲਾ ਸਾਹਿਬ ਕਮਲਾ ਵੀ ਕਹਿੰਦੇ ਸੀ। ਕੁਝ ਕਮਲੇ ਲੋਕ ਨਾ ਲੇਖਾਂ ਦੇ ਮਾੜੇ ਵਿਚਾਰੇ ਕਮਲਾ ਵੀ ਕਹਿੰਦੇ ਸੀ। ਤੇ ਕੀ ਮਾਤਾ ਗੁਜਰ ਕੌਰ ਨੇ ਉਹਨਾਂ ਦਾ ਸਤਿਕਾਰ ਕਰਨਾ ਛੱਡ ਦਿੱਤਾ ਸੀ? ਕੀ ਲੜਦੇ ਸੀ ਕਿ ਲੋਕ ਤੈਨੂੰ ਕਮਲਾ ਕਹਿੰਦੇ ਨੇ? ਕੋਈ ਬਹੁਤੀ ਕਮਾਈ ਵੀ ਨਹੀਂ ਸੀ ਕਰਦੇ, ਬੰਦਗੀ ਕਰਦੇ ਰਹਿੰਦੇ ਸੀ। ਤੇ ਕੀ ਉਹ ਮਾਂ ਲੜਦੀ ਸੀ ਕਿ ਤੂੰ ਕਮਾ ਕੇ ਕੁਝ ਨਹੀਂ ਲਿਆਉਂਦਾ, ਤੂੰ ਆਹ ਨਹੀਂ ਕਰਦਾ? ਕਦੀ ਵਿਵਾਦ ਸੁਣਿਆ ਏ? ਇੱਦਾਂ ਦਾ ਜੀਵਨ ਭਾਈ ਧਾਰਨ ਕਰੋ। ਕਹਿੰਦੇ ਰਹਿਣ ਜਗਤ ਕਮਲਾ ਏ, ਪਰ ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਸੰਜੋਗੀ ਬਣਾਇਆ ਏ, ਗ੍ਰਸਤ ਮਾਰਗ ਬਖਸ਼ਿਆ ਏ। ਤੁਹਾਡਾ ਪਤੀ ਪਤਨੀ ਦਾ ਫਰਜ਼ ਨਹੀਂ ਏ ਕਿ ਇੱਕ ਦੂਜੇ ਤੇ ਜਿਹੜਾ ਏ ਉਹ ਉਂਗਲ ਚੁੱਕਣਾ। ਪਤੀ ਪਤਨੀ ਗ੍ਰਸਤ ਜੀਵਨ ਜਿਹੜਾ ਏ ਇੱਕ ਦੂਜੇ ਦੇ ਔਗਣ ਪਕੜ ਪਕੜ ਕੇ ਲੜਨ ਦਾ ਨਹੀਂ ਏ, ਇੱਕ ਦੂਜੇ ਤੋਂ ਔਗਣਾਂ ਚੋਂ ਪਾਰ ਜਾਣ ਵਾਸਤੇ ਸਹਾਰਾ ਬਣਨ ਦਾ ਨਾਮ ਜਿਹੜਾ ਏ ਉਹ ਗ੍ਰਸਤ ਏ। ਤੇ ਨਹੀਂ ਤੇ ਪਤਾ ਕੀ ਹੋਣਾ, ਝੂਠ ਹੀ ਬੋਲੀ ਜਾਣਾ ਅਸੀਂ ਇੱਕ ਦੂਜੇ ਨਾਲ। ਜਦੋਂ ਅਸੀਂ ਇਹ ਕਰਮ ਨਹੀਂ ਕਰਾਂਗੇ ਤੇ ਸੱਚ ਜਾਣਿਓ ਪਤਨੀ ਪਤੀ ਤੇ ਬੋਝ ਏ, ਪਤੀ ਪਤਨੀ ਤੇ ਬੋਝ ਏ, ਤੇ ਲੜ ਰਹੇ ਨੇ, ਬਸ ਆਪਣੀਆਂ ਮਨ ਮਰਜ਼ੀਆਂ ਕਰ ਰਹੇ ਨੇ। ਇੱਦਾਂ ਦਾ ਜੀਵਨ ਜੀਏ ਜਿੱਦਾਂ ਗੁਰੂ ਪਿਤਾ ਨੇ ਜੀਵਿਆ ਏ। ਆ ਕਈ ਵਾਰਾਂ ਨਾ ਸਾਨੂੰ ਯਾਦ ਏ, ਗੁਰਸਿੱਖਾਂ ਨੂੰ ਕਹੀਦਾ ਜਿਹੜੇ ਬਾਣਾ ਪਾਉਂਦੇ ਨੇ ਤਾਂ ਬਾਅਦ ਚ ਕਈ ਵਾਰਾਂ ਪਜਾਮਾ ਜਿਹਾ ਪਾਈ ਫਿਰਦੇ ਜਾਂ ਬਾਅਦ ਚ ਦੂਜੇ ਕੱਪੜੇ ਪਾ ਲੈਂਦੇ, ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਇੱਦਾਂ ਨਾ ਕਰਿਆ ਕਰੋ।
ਆ ਗੁਰਸਿੱਖ ਪਿੱਛੇ ਜੇ ਇਹਨਾਂ ਦੀ ਸੇਵਾ ਲੱਗੀ ਸੀ, ਗੁਰੂ ਪਿਤਾ ਦੇ ਰੂਪ 'ਚ ਸੱਜਣਾ ਸੀ, ਪੰਜਾਂ ਸਿੰਘਾਂ ਦੇ ਰੂਪ 'ਚ, ਦਸਵੇਂ ਪਿਤਾ ਦੇ ਰੂਪ 'ਚ ਸੱਜਣਾ ਸੀ ਇਹਨਾਂ ਨੇ। ਜਦੋਂ ਸੱਜੇ ਤੇ ਉਹ ਪਿਆਰਾ ਕਲਗੀਆਂ ਵਾਲਾ ਇੰਨਾ ਸੋਹਣਾ ਲੱਗਾ ਨਾ, ਜੀ ਕਰੇ ਉਹਦੀਆਂ ਪਰਕਰਮਾ ਹੀ ਕਰੀ ਜਾਈਏ, ਉਹਦੇ ਪੈਰ ਹੀ ਚੁੰਮੀ ਜਾਈਏ, ਉਹਨੂੰ ਨਮਸਕਾਰਾਂ ਹੀ ਕਰੀ ਜਾਈਏ। ਬਸ ਜਿੰਨਾ ਕੁ ਸਾਡਾ ਵੱਸ ਚੱਲਿਆ ਅਸੀਂ ਕੀਤੀਆਂ ਵੀ, ਹੋ ਵੀ ਗਈਆਂ। ਬਾਅਦ ਦੇ ਵਿੱਚ ਜਦੋਂ ਸੇਵਾ ਕਰਕੇ ਸਤਿਗੁਰੂ ਵਾਪਸ ਪਰਤੇ ਨਾ, ਤੇ ਜਿਨ੍ਹਾਂ ਗੁਰਸਿੱਖਾਂ ਦੀ ਸੇਵਾ ਸੀ, ਜਿਨ੍ਹਾਂ ਨੂੰ ਸਤਿਗੁਰੂ ਨੇ ਆਪਣੇ ਸਰੂਪ 'ਚ ਨਵਾਜਿਆ ਸੀ, ਉਹਨਾਂ ਨੇ ਕੀਤਾ ਕਿ ਬਾਣੇ ਲਾਹ ਦਿੱਤੇ ਤੇ ਵਾਪਸ ਫੇਰ ਵਿੱਚੋਂ ਕਈਆਂ ਨੇ ਪੈਂਟਾਂ ਪਾ ਲਈਆਂ। ਤੇ ਅਸੀਂ ਉਹਨੂੰ ਲੱਭਦੇ ਫਿਰੀਏ ਕਿ ਉਹ ਜਿਹੜਾ ਕਲਗੀਆਂ ਵਾਲਾ ਸੀ ਉਹ ਗਿਆ ਕਿੱਥੇ। ਜੇ ਇੱਕ ਤੋਂ ਹੁਣ ਪੰਜ ਹੋਇਆ ਏ ਤੇ ਪੰਜਾਂ 'ਚ ਵੀ ਕਿੱਥੇ, ਕੁਝ ਨਾ ਕੁਝ ਤੇ ਉਹਦਾ ਅਸਰ, ਕੁਝ ਉਹਦੀ ਝਲਕ ਤੇ ਦਿਖੇ, ਕਿਉਂਕਿ ਅੱਜ ਇਹ ਇਹਨਾਂ ਪੰਜਾਂ ਰੂਪਾਂ ਦੇ ਵਿੱਚ ਰਿਹਾ ਏ, ਅੱਜ ਉਹਦਾ ਜਿਹੜਾ ਨਿਸ਼ਾਨ ਏ ਉਹ ਕਿੱਥੇ, ਅਸੀਂ ਖੋਜੀਏ। ਤੇ ਜਦੋਂ ਦੋਵਾਂ ਤਿੰਨਾਂ 'ਚ ਨਾ ਨਾ ਮਿਲਿਆ ਤੇ ਸਾਡਾ ਜੀ ਕਰੇ ਕਿ ਡਾਂਗ ਫੜੀਏ ਤੇ ਇਹਨਾਂ ਨੂੰ ਭਜਾ ਹੀ ਦਈਏ ਵੀ ਤੇਰਾ ਕੀ ਕੰਮ ਸਾਡੇ ਲਾਗੇ। ਅੱਜ ਜਿਹਦੇ ਰੰਗ 'ਚ ਰਿਹਾ ਏ ਸਾਰਾ ਦਿਨ, ਤੈਨੂੰ ਆਉਂਦਿਆਂ ਤੜਫ ਆਉਣੀ ਚਾਹੀਦੀ ਸੀ ਕਿ ਯਾਰ ਅੱਜ ਤੇ ਗੁਰੂ ਪਿਤਾ ਦੇ ਰੰਗ 'ਚ ਬਾਣਾ ਪਹਿਨਿਆ ਸੀ, ਅੱਜ ਪੈਂਟ ਕਿੱਦਾਂ ਪਾ ਲਾਂ। ਅਸੀਂ ਜਦੋਂ ਬਾਣਾ ਨਹੀਂ ਸੀ ਨਾ ਪਹਿਨਦੇ, ਪੈਂਟਾਂ ਪੁੰਟਾਂ ਪਾਉਂਦੇ ਸੀ। ਬਾਅਦ 'ਚ ਸਤਿਗੁਰੂ ਨੇ ਸਮਝਾਇਆ ਕਿ ਨਹੀਂ, ਬੜਾ ਪਖੰਡ ਕਰਦੇ ਸੀ, ਬੜੀਆਂ ਬੜੀਆਂ ਮਹਿੰਗੀਆਂ ਪੈਂਟਾਂ, ਐਨਕਾਂ। ਉਹ ਜਦੋਂ ਸਤਿਗੁਰੂ ਵੱਲ ਨੂੰ ਆਏ ਤੇ ਉਹ ਸਾਰੀਆਂ ਜਿਹੜੀਆਂ ਮਿੱਤਰਾਂ ਨੂੰ ਦੇ ਦਿੱਤੀਆਂ। ਮਿੱਤਰ ਬੜੇ ਖੁਸ਼ ਹੋਏ, ਕਿਉਂਕਿ ਮਿੱਤਰਤਾ ਹੀ ਸਾਰੀ ਸਵਾਰਥ ਤੇ, ਖੁਸ਼ ਤੇ ਹੋਣਾ ਹੀ ਸੀ। ਤੇ ਕੁੜਤੇ ਪਜਾਮੇ ਸ਼ੁਰੂ ਕਰ ਦਿੱਤੇ। ਜੀ ਕਰਨਾ ਬਾਣਾ ਪਹਿਨੀਏ, ਬਾਣਾ ਪਾਉਣ ਨੂੰ ਬੜਾ ਮਨ ਕਰਨਾ, ਪਰ ਡਰ ਲੱਗਣਾ ਕਿ ਸਤਿਗੁਰੂ ਕਿਤੇ ਤੇਰੇ ਬਾਣਾ ਪਾ ਕੇ ਕੋਈ ਗਲਤ ਕਰਮ ਨਾ ਹੋ ਜਾਵੇ, ਕਿਤੇ ਪਾਪ ਨਾ ਮੇਰੇ ਤੋਂ ਹੋ ਜਾਵੇ, ਡਰੀ ਜਾਣਾ। ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਜੇ ਜਾਣਾ ਸ੍ਰੀ ਦਰਬਾਰ ਸਾਹਿਬ ਤੇ ਰੋਈ ਜਾਣਾ ਕਿ ਗੁਰੂ ਪਿਤਾ ਇੱਦਾਂ ਦਾ ਕਰਦੇ ਨਾ ਕਿ ਤੇਰਾ ਪੁੱਤ ਬਣ ਜਾਈਏ ਤੇ ਬਾਣਾ ਪਾ ਲਈਏ, ਕਿਤੇ ਤੇਰਾ ਬਾਣਾ ਪਾ ਕੇ ਕੋਈ ਪਾਪ ਨਾ ਹੋ ਜਾਵੇ। ਜੇ ਅਨੰਦਪੁਰ ਸਾਹਿਬ ਜਾਣਾ ਤੇ ਦਸਵੇਂ ਪਿਤਾ ਦੇ ਚਰਨਾਂ 'ਚ ਰੋਈ ਜਾਣਾ ਤੇ ਮੰਗੀ ਜਾਣਾ, ਸਤਿਗੁਰੂ ਕਦੀ ਬਾਣਾ ਪਾਵਾਂਗੇ। ਫਿਰ ਇੱਕ ਦਿਨ ਆਇਆ, ਸਮਾਂ ਬੀਤਦਾ ਗਿਆ, ਲਗਭਗ ਸਾਲ ਤੋਂ ਵੀ ਵੱਧ ਸਮਾਂ ਬੀਤਿਆ। ਔਗਣਾਂ ਨੂੰ ਛੱਡਣ ਦਾ ਅਭਿਆਸ ਕਰਦੇ ਗਏ, ਗੁਰੂ ਪਿਤਾ ਵਾਸਤੇ ਜੀਣ ਦਾ ਅਭਿਆਸ ਕਰਦੇ ਗਏ। ਸ਼ੁਰੂ ਸ਼ੁਰੂ 'ਚ ਬੜਾ ਪਖੰਡ ਕਰਦੇ ਸੀ, waheguru ਕਹਿਣਾ ਤੇ ਅੰਦਰ ਇੱਛਾ ਹੋਣੀ ਕਿ ਲੋਕਾਂ ਨੂੰ ਦੱਸ ਤੂੰ ਬੜਾ ਨਾਮ ਜਪਦਾ।
ਨਾਮ ਜਪਣ 'ਚ ਵੀ ਉਹਦੇ ਨਾਲ ਬੇਈਮਾਨੀ। ਤੇ ਕਈ ਵਾਰ ਆਪਣੇ ਆਪ ਨੂੰ ਲਾਹਨਤਾਂ ਪਾਉਣੀਆਂ ਕਿ ਮੂਰਖਾ, ਅਜੇ ਤੇ ਤੂੰ ਆਪਣੇ ਗੁਰੂ ਨਾਲ ਹੀ ਇਮਾਨਦਾਰ ਨਹੀਂ ਹੋਇਆ, ਤੂੰ ਕਿਵੇਂ ਗੁਰਸਿੱਖ ਬਣੇਗਾ? ਅਜੇ ਤੇ ਗੁਰੂ ਨਾਲ ਹੀ ਬੇਈਮਾਨੀਆਂ, ਬਾਣੀ ਪੜ੍ਹਦਾ ਏ, ਵਿਖਾਵਾ ਕਰਦਾ ਏ, ਗੁਰਸਿੱਖੀ ਦੀ ਬਾਤ ਕਰਦਾ ਏ ਗੁਰੂ ਦੀ, ਤੇ ਉਹਦੇ 'ਚ ਵੀ ਤੇਰੀ ਹਉਮੈ ਸ਼ਾਮਲ ਹੁੰਦੀ ਏ, ਕਿਵੇਂ ਗੁਰੂ ਦਾ ਹੋਏਗਾ? ਉਹ ਤੈਨੂੰ ਕਿਦੋਂ ਗਲ ਨਾਲ ਲਾਵੇਗਾ? ਕੀ ਉਹ ਚਾਹੇਗਾ ਤੈਨੂੰ ਬਹੁਤ ਚੰਗਾ ਏ? ਸਤਿਗੁਰੂ ਤੇ ਕਹਿੰਦੇ ਨੇ, ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾ ਗਾਤੀ ਲੂਟੇ। ਇਹ ਜਮਾਂ ਨੇ ਜੁਗਾਤ 'ਚ ਹੀ ਲੈ ਲੈਣੇ ਜਿਹੜੇ ਤੂੰ ਕਰਮ ਤੇ ਧਰਮ ਦੇ ਪਖੰਡ ਕਰਦਾ ਫਿਰਦਾ ਏ। ਤੇ ਸੱਚ ਜਾਣਿਓ, ਜਿਹੜੀ sikhi ਅਸੀਂ ਬਹੁਤੀ ਵੇਖਦੇ ਹਾਂ ਨਾ, ਇਹ ਇਦਾਂ ਦੀ ਏ, ਕਰਮ ਧਰਮ ਤੇ ਪਖੰਡ ਦੀ। ਸੱਚੀ sikhi ਅੰਦਰੋਂ ਪ੍ਰਗਟ ਹੁੰਦੀ ਏ ਇੱਕ ਦਿਨ, ਇੱਕ ਦਿਨ ਆਉਂਦਾ ਏ, ਹੁੰਦੀ ਏ। ਆ ਇੱਕ ਦਿਨ ਇੱਕ ਗੁਰੂ ਪਿਤਾ ਦਾ ਜੀ ਸੀ, ਸਿੰਘ ਸੱਜ ਗਿਆ ਤੇ ਕੇਸ ਕਟਾ ਲਏ ਬਾਅਦ ਚ ਥੋੜੇ ਚਿਰ ਬਾਅਦ। ਤੇ ਅਸੀਂ ਜਾ ਕੇ ਝਿੜਕਿਆ ਵੀ ਤੂੰ ਕਿਉਂ ਨਹੀਂ ਇਹ ਕਰਮ ਕਿਉਂ ਕੀਤਾ? ਤੇ ਉਹਦੀ ਆਪ ਤੇ ਬੋਲੇ ਨਾ ਸ਼ਰਮ ਦਾ ਮਾਰਾ, ਮਾਂ ਨੇ ਦੱਸਿਆ ਕਿ ਇਹ ਕਹਿੰਦਾ ਏ sikhi ਮੈਨੂੰ ਜਚੀ ਨਹੀਂ। ਤੇ ਅਸੀਂ ਹੱਸ ਪਏ ਵੀ ਕੇਸ ਰੱਖਣ ਨੂੰ sikhi ਕਹਿਣਾ ਏ, ਇਹ ਤੇ ਪਹਿਲਾ ਸਟੈਪ ਏ। sikhi ਤੇ ਕਮਾਉਣੀ ਸੀ, ਧਾਰਨ ਕਰਨੀ ਸੀ, ਜੇ ਫਿਰ ਨਾ ਸੋਹਣੇ ਲੱਗਦੇ ਫਿਰ ਸਾਨੂੰ ਦੱਸਦਾ। ਤੇ ਸੱਚ ਜਾਣਿਓ, ਇਹ ਸਰੂਪ ਜਿਹੜਾ ਏ ਨਾ, ਇਹ ਬਾਣੇ, ਇਹ ਸਾਰਾ ਕੁਝ ਨਾਮ ਜਪਣ ਵਾਲਿਆਂ ਨੂੰ, ਗੁਣਾਂ ਵਾਲਿਆਂ ਨੂੰ ਸੋਹਣਾ ਲੱਗਦਾ ਏ। ਭਾਵੇਂ ਪ੍ਰੈਸ ਨਾ ਹੀ ਹੋਣ, ਭਾਵੇਂ ਪਾਟੇ ਵੀ ਹੋਣ, ਪਰ ਉਹਨੂੰ ਦੂਰੋਂ ਦਿਖੇਗਾ ਕਿ ਇਹ ਜਿਹੜਾ ਮਨੁੱਖ ਏ ਇਹਨੂੰ ਸੋਹਣਾ ਲੱਗਦਾ ਏ, ਉਹਦੇ ਵਰਗੇ ਬਣਨ ਨੂੰ ਜੀ ਕਰੇਗਾ। ਤੇ ਜਦੋਂ ਸਤਿਗੁਰੂ ਨੇ ਉਹ ਬਾਣਾ ਬਖਸ਼ਿਆ ਨਾ, ਤੇ ਇੱਕੋ ਹੀ ਬਾਤ ਸੀ ਕਿ ਇਹ ਪਿਆਰੇ ਦਾ ਏ, ਪਿਆਰਾ ਇਦਾਂ ਪਹਿਨਦਾ ਸੀ ਬਸ। ਤੇ ਫਿਰ ਸਮਝ ਆਇਆ ਬਾਣਾ ਪਾਉਣ ਦੇ ਕਿੰਨੇ ਕੁ ਲਾਭ ਨੇ, ਸਮਝ ਲੈਣਾ। ਆਖਰੀ ਬਾਤ ਕਹਿ ਕੇ ਸਮਾਪਤੀ ਕਰੀਏ। ਬਾਣੇ ਦਾ ਇੱਕ ਲਾਭ ਏ ਕਿ ਆਪ ਜੀ ਦੇ ਅੰਦਰ ਜੇ ਕਿਤੇ ਔਗਣ ਦਾ ਫੁਰਨਾ ਵੀ ਆ ਜਾਵੇ ਨਾ, ਔਗਣ ਦਾ, ਤੇ ਉਸੇ ਵੇਲੇ ਡਰ ਵੀ ਨਾਲ ਆਉਂਦਾ ਏ ਕਿ ਨਾ ਨਾ ਤੂੰ ਬਾਣਾ ਪਾਇਆ ਏ, ਗਲਤ ਕਰਮ ਨਹੀਂ ਕਰਨਾ, ਤੇ ਤੁਹਾਨੂੰ ਔਗਣਾਂ ਤੋਂ ਬਚਾ ਲਿਆ। ਦੂਜਾ, ਜਦੋਂ ਤੁਸੀਂ ਇਹਨੂੰ ਪਹਿਨਦੇ ਹੋ, ਇਹ ਦਸਤਾਰ ਗੁਰੂ ਪਿਤਾ ਦੀ ਦਿੱਤੀ ਨੂੰ, ਬਾਣੇ ਨੂੰ ਜਦੋਂ ਪਹਿਨਦੇ ਹੋ ਨਾ, ਤੇ ਪਹਿਨਦਿਆਂ ਸਾਰ ਹੀ ਕਿਸੇ ਨਾਲ ਕਨੈਕਸ਼ਨ ਜੁੜਦਾ ਏ। ਕਨੈਕਸ਼ਨ ਜੁੜਦਿਆਂ ਹੀ ਤੁਸੀਂ ਕਹੇ ਗੰਡਾ ਸਿੰਘ, ਝੰਡਾ ਸਿੰਘ, ਬਲਵਿੰਦਰ ਸਿੰਘ, ਦਵਿੰਦਰ ਸਿੰਘ ਦੇ ਪੁੱਤ ਨਹੀਂ ਰਹਿੰਦੇ। ਕਿਹਦੇ ਪੁੱਤ ਹੁੰਦੇ ਹੋ? ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ। ਇੰਨਾ ਹੀ ਕਾਫੀ ਏ ਵੈਸੇ ਤੇ, ਇਹਦੇ ਤੋਂ ਗਾਂਹ ਲਾਭ ਦੀ ਤੇ ਕੋਈ ਲੋੜ ਨਹੀਂ। ਪਾਉਂਦਿਆਂ ਸਾਰ ਹੀ ਸੁਰਤ 'ਚ ਇੱਕ ਚੀਜ਼ ਆਉਂਦੀ ਏ ਕਿ ਤੂੰ ਅੱਜ ਤੋਂ ਪੁੱਤ ਕਿਹਦਾ ਏ? ਗੁਰੂ ਗੋਬਿੰਦ ਪਾਤਸ਼ਾਹ ਦਾ, ਕਲਗੀਆਂ ਵਾਲੇ ਦਾ ਪੁੱਤ ਏ।
ਫਿਰ ਇਹੋ ਬਾਣਾ ਜਿਹੜਾ ਏ, ਇਹ ਬਦੋ ਬਦੀ ਯਾਦ ਰਖਾਉਂਦਾ ਏ ਕਿ ਤੂੰ ਚੱਲਣਾ ਕਿੱਦਾਂ ਏ, ਤੂੰ ਨਾਮ ਜਪਣਾ ਏ। ਫਿਰ ਇਹ ਬਾਣਾ ਦੂਜਿਆਂ ਨੂੰ ਵੀ ਦੱਸਦਾ ਏ ਕਿ ਇਹਦੇ ਨਾਲ ਨਿੰਦਿਆ ਨਹੀਂ ਕਰਨੀ। ਇਹ ਬਾਣਾ ਦੂਜਿਆਂ ਦੇ ਰੂਪਾਂ ਦੇ ਵਿੱਚ ਨਾ ਆ ਆ ਕੇ ਤੁਹਾਨੂੰ ਦੱਸਦਾ ਏ, ਜੇ ਕਿਤੇ ਗਲਤੀ ਕਰਨ ਵੀ ਡਏ ਹੋਵੋ ਨਾ ਭੁੱਲ ਭੁਲੇਖੇ, ਤੇ ਦੂਜੇ ਜੀ ਆ ਕੇ ਕਹਿਣਗੇ ਬਾਬਾ ਕੀ ਕਰਨ ਡਿਆ। ਸਹੀ ਅਰਥ 'ਚ ਉਹ ਲੋਕ ਤੁਹਾਡੇ ਨਾਲ ਨਫ਼ਰਤ ਨਹੀਂ ਕਰਦੇ, ਬਾਣੇ ਵਾਲਿਆਂ ਨਾਲ ਨਫ਼ਰਤ ਨਹੀਂ ਕਰਦੇ, ਪਰ ਆਪਣੇ ਆਪ ਤੋਂ ਉੱਚਾ ਗਿਣਦੇ ਨੇ ਕਿ ਇਹ ਸਾਡੇ ਤੋਂ ਕਿਤੇ ਉੱਚੇ ਨੇ, ਅਸੀਂ ਗਲਤੀਆਂ ਕਰੀਏ ਇਹ ਕਿਉਂ ਕਰਨ। ਤੇ ਉਹ ਤੜਫ ਉੱਠਦੇ ਜਦੋਂ ਬਾਣੇ ਪਾਏ ਨੂੰ ਕਿਸੇ ਨੂੰ ਗਲਤੀ ਕਰਕੇ ਵੇਖਦੇ ਨਾ। ਇਸ ਕਰਕੇ ਬਾਣਾ ਪਾਇਆ ਕੋਈ ਸਿੰਘ ਗਲਤੀ ਕਰੇਗਾ ਤੇ ਉਹਦੀ ਚਰਚਾ ਜ਼ਿਆਦਾ ਹੋਏਗੀ। ਆ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਕਰਨ ਦੇ ਕਿ ਲੰਗਰ 'ਚ ਮੇਜ਼ ਨਹੀਂ ਲਾਏ, ਸੱਦੇ ਜ਼ਿਆਦਾ ਦੇਤੇ, ਬਾਣਾ ਨਾ ਪਹਿਨਿਆ ਹੁੰਦਾ, ਗੁਰਸਿੱਖ ਨਾ ਹੁੰਦੇ ਤੇ ਕੋਈ ਦਿੱਕਤ ਹੀ ਨਹੀਂ ਸੀ, ਭਾਵੇਂ ਪੈਲਸਾਂ 'ਚ ਬਾਂਦਰ ਨਾਚ ਕਰੀ ਜਾਂਦੇ, ਕੀ ਫਰਕ ਪੈਣਾ ਸੀ, ਭਾਵੇਂ ਬਾਂਦਰਾਂ ਵਾਂਗੂ ਨੱਚਦੇ ਫਿਰਦੇ, ਕੀ ਦਿੱਕਤ ਸੀ? ਕਿਉਂਕਿ ਪਤਾ ਏ ਇਹਨਾਂ ਨੇ ਅਜੇ ਕਿਤੇ ਨਹੀਂ ਜਾਣਾ, ਇਹਨਾਂ ਇੱਥੇ ਹੀ ਭਟਕਣਾ ਏ। ਕਦੀ ਅੱਜ ਬਾਂਦਰ ਨਾਚ ਕਰਦੇ ਨੇ, ਕੱਲ੍ਹ ਨੂੰ ਸੱਚੀ ਕਿਸੇ ਮਦਾਰੀ ਦੇ ਹੱਥ ਪੈਣਾ ਏ ਤੇ ਉੱਥੇ ਨੱਚਣਾ ਏ ਘੱਗਰੀ ਪਾ ਕੇ, ਕਿਤੇ ਨਹੀਂ ਜਾਣਾ। ਇਸ ਕਰਕੇ ਕੋਈ ਦਿੱਕਤ ਨਹੀਂ। ਪਰ ਗੁਰਸਿੱਖ ਦੇ ਕਰਮ ਜਿਹੜੇ ਨੇ ਉਹ ਜਗਤ ਚਾਹੁੰਦਾ ਏ ਬੜੇ ਪਾਕ ਹੋਣ, ਖਾਲਸ ਹੋਣ, ਤੇ ਆਪਣੇ ਸਤਿਗੁਰੂ ਤੋਂ ਖੁਸ਼ੀ ਲੈਣੀ ਏ ਤੇ ਖਾਲਸ ਕਰਮ ਹੋਣਾ ਚਾਹੀਦਾ ਏ, ਸਮਰਪਣ ਦਾ ਖਸਮ ਹੋਣਾ ਚਾਹੀਦਾ ਏ, ਸਵਾਰਥ ਦਾ ਨਹੀਂ। ਸਵਾਰਥ ਏ ਮੈਂ ਮੈਂ, ਸਮਰਪਣ ਏ ਬਲਹਾਰੇ ਜਾਣਾ, ਤੂੰ ਤੂੰ ਤੇ ਸਾਰਾ ਕੁਝ। ਨਾਮ ਜਪਦੇ ਹੋ, ਸਮਰਪਿਤ ਹੋਵੋ ਕਿ ਮੈਂ ਤੇਰਾ ਨਾਮ ਜਪਾਂ, ਤੇਰੇ 'ਚ ਸਮਾ ਜਾਵਾਂ, ਮੈਂ ਨੂੰ ਬਣਾਉਣ ਵਾਸਤੇ ਨਹੀਂ। ਅੱਜ ਦਾ ਧਰਮ ਜਗਤ ਜਿਹੜਾ ਏ ਨਾ, ਉਹ ਇਸੇ ਭਰਮ 'ਚ, ਤਾਈਓ ਬਹੁਤੇ ਸਾਧੂ ਨਹੀਂ ਪ੍ਰਗਟ ਹੋ ਰਹੇ, ਕਿਉਂਕਿ ਧਰਮ ਦੇ ਵਿੱਚ ਵੀ ਜ਼ਿਆਦਾ ਜਿਹੜਾ ਏ ਉਹ ਮਾਇਆ ਹੀ ਛੁਪੀ ਏ। ਕਿਉਂਕਿ ਧਰਮੀ ਬਹੁਤੇ ਵੀ ਜਿਹੜੇ ਨੇ ਨਾ, ਉਹ ਮੈਂ ਨੂੰ ਹੀ ਬਣਾ ਰਹੇ ਨੇ, ਜਿਹੜੇ ਪੈਸੇ ਕਰਕੇ ਨਹੀਂ ਬਣਾ ਸਕੇ, ਸ਼ੋਹਰਤ ਕਰਕੇ ਨਹੀਂ ਬਣਾ ਸਕੇ। ਸਮਾਂ ਜ਼ਿਆਦਾ ਹੋ ਗਿਆ, ਤਾਈਓ ਗੁਰੂ ਮਹਾਰਾਜ ਲੱਗਦੇ ਧਿਆਨ ਦਿਵਾਉਂਦੇ ਕਿ ਇੱਧਰ ਨੂੰ ਚੱਲੋ, ਸਮਾਪਤੀ ਕਰੀਏ, ਹੈ ਨਾ। ਇੱਕੋ ਹੀ ਬੇਨਤੀ ਏ, ਭੁੱਲਾਂ ਚੁੱਕਾਂ ਜਿਹੜੀਆਂ ਗੁਰਸਿੱਖਾਂ ਦੀਆਂ ਹੁੰਦੀਆਂ ਨਾ, ਉਹਨਾਂ ਵਾਸਤੇ ਜੋਦੜੀ ਕਰਿਆ ਕਰੋ ਆਪਣੇ ਗੁਰੂ ਗਾੜੀ ਕੇ ਗੁਰੂ ਪਿਤਾ ਇਹਨਾਂ ਨੂੰ ਇੰਨਾ ਉੱਚਾ ਜੀਵਨ ਬਖਸ਼ ਕਿ ਸਾਡਾ ਸੀਸ ਹੀ ਝੁਕ ਜਾਵੇ ਇਹਨਾਂ ਗਾੜੀ, ਇਹਨਾਂ ਕੋ ਕੋਈ ਭੁੱਲ ਨਾ ਹੋ ਜਾਵੇ, ਕਿਉਂਕਿ ਇਹਨਾਂ ਵੱਲ ਵੇਖ ਕੇ ਬੜੇ ਜਗਤ ਨੇ ਬੜਾ ਕੁਝ ਸਿੱਖਣਾ ਹੈ।
ਇਹਨਾਂ ਦੇ ਗੁਨਾਹਾਂ ਨੂੰ ਮਾਫ ਕਰੀਂ, ਇਹਨਾਂ ਦੀਆਂ ਭੁੱਲਾਂ ਨੂੰ ਮਾਫ ਕਰੀਂ ਤੇ ਸਾਨੂੰ ਵੀ ਪਾਕ ਖਾਲਸ ਜੀਵਨ ਦਾ, ਤੇਰੇ ਤੋਂ ਬਲਹਾਰੇ ਜਾਣ ਦੇ ਜੀਵਨ ਦਾ ਰੰਗ ਬਖਸ਼ੀਂ। ਆਓ ਜੋਦੜੀ ਕਰੀਏ ਸਤਿਗੁਰੂ ਨੂੰ, ਨਾਲੇ ਉਸ ਧੀ ਧਿਆਣੀ ਨੂੰ ਜਿਹਨੇ ਗਾੜੀ ਜਾਣਾ ਏ ਉਹਨੂੰ ਗ੍ਰਿਸਤ ਦਾ ਸੱਚਾ ਰੰਗ ਬਖਸ਼ੀਂ। ਕਿਤੇ ਉਹ ਲੜੇ ਨਾ ਜਾ ਕੇ, ਕਿਤੇ ਪਤੀ ਦੇ ਨੁਕਸ ਨਾ ਕੱਢੇ, ਸੱਸ ਦੇ ਨਾ ਕੱਢੇ, ਸਹੁਰੇ ਦੇ ਨਾ ਕੱਢੇ, ਬਲਹਾਰੇ ਜਾਵੇ ਕਿ ਹੇ ਪਿਤਾ, ਤੂੰ ਮੈਨੂੰ ਇਸ ਪਰਿਵਾਰ ਦੀ ਧੀ ਬਣਾ ਕੇ ਭੇਜਿਆ, ਮੈਨੂੰ ਤੂੰ ਇਹ ਪਰਿਵਾਰ ਦੀ ਸੇਵਾ ਦਿੱਤੀ ਏ, ਤੇਰਾ ਕੋਟ ਕੋਟ ਧੰਨਵਾਦ। ਤੇ ਤਗੜੀ ਹੋ ਕੇ ਸੇਵਾ ਕਰੇ, ਕਿਤੇ ਸ਼ੰਕਿਆਂ 'ਚ, ਵਿਵਾਦਾਂ 'ਚ, ਇਲਜ਼ਾਮਾਂ 'ਚ ਹੀ ਨਾ ਭਟਕ ਜਾਵੇ। ਆਓ ਸਾਰੇ ਜਾਣੇ ਉਸ ਧੀ ਵਾਸਤੇ, ਗੁਰਸਿੱਖਾਂ ਵਾਸਤੇ ਤੇ ਆਪਣੇ ਵਾਸਤੇ ਜੋਦੜੀ ਕਰੀਏ। ਇਹ ਗੁਰੂ ਪਿਤਾ ਦਇਆ ਕਰਨੀ। Waheguru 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 waheguru. ਹੇ ਪਿਤਾ, ਹੇ ਦੀਨ ਦੁਨੀ ਦੇ ਮਾਲਕ ਸਤਿਗੁਰੂ, ਮਿਹਰਾਂ ਕਰੀਂ, ਮਿਹਰਾਂ ਕਰੀਂ, ਬੇਅੰਤ ਭੁੱਲਾਂ ਬਖਸ਼ ਲਈਂ। Waheguru ਪਿਤਾ ਦਇਆ ਕਰੀਂ ਇਸ ਧੀ ਧਿਆਣੀ ਤੇ ਜਿਸ ਨੂੰ ਆਪ ਜੀ ਨੇ ਸੰਜੋਗ ਬਖਸ਼ੇ, ਗ੍ਰਿਸਤ ਬਖਸ਼ਣ ਲੱਗੇ ਹੋ ਸਤਿਗੁਰੂ। ਸਦਾ ਅੰਗ ਸੰਗ ਰਹਿਣਾ, ਮਿਹਰਾਂ ਭਰਿਆ ਹੱਥ ਰੱਖਣਾ, ਗੁਰਸਿੱਖਾਂ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ waheguru, ਤੇਰੇ ਬਲਹਾਰੇ ਜਾਣ ਦਾ ਬਲ ਬਖਸ਼ਣਾ, ਸਦਾ ਤੇਰੇ ਹੋ ਕੇ ਰਹਿਣ ਦਾ ਬਲ ਬਖਸ਼ਣਾ। Waheguru ਪਿਤਾ, ਮਾਇਆ ਭਰਮਾ ਲੈਂਦੀ ਏ, ਸਮਾਜ ਦੀਆਂ ਆਲੇ ਦੁਆਲੇ ਦਾ ਮੁਲਕ ਭਰਮਾ ਲੈਂਦਾ ਏ ਸਤਿਗੁਰੂ, ਤੂੰ ਸਦਾ ਸਭਨਾਂ 'ਚ ਦਿਖੇਗਾ ਤੇ ਤੇਰੀ ਹੀ ਬਾਤ ਹੋਏਗੀ। ਦਇਆ ਕਰਨੀ, ਸਾਨੂੰ ਸਭਨਾਂ ਨੂੰ ਅਜਿਹੀ ਦਾਤ ਬਖਸ਼ਣੀ, ਸਭ ਪਾਸੇ ਤੂੰ ਹੀ ਤੂੰ ਨਜ਼ਰ ਆਵੇਂ, ਤੇਰੇ ਰੰਗ 'ਚ ਰਹੀਏ, ਤੇਰੇ ਭਾਣੇ 'ਚ ਰਹੀਏ, ਅਜਿਹੀ ਸਭਨਾਂ ਨੂੰ ਦਾਤ ਬਖਸ਼ੀ। ਬੇਅੰਤ ਭੁੱਲਾਂ ਦੀ ਛਮਾ ਕਰ ਦੇਣਾ, ਬੇਅੰਤ ਭੁੱਲਾਂ ਦੀ ਛਮਾ। ਆਓ ਗੱਜ ਕੇ ਬੁਲਾਈਏ ਫਤਿਹ। Waheguru ji ਕਾ khalsa, waheguru ji ਕੀ।